ਆਵਾਦੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਆ ਤੇ ਜਿਹੜੀ ਜਿੱਤ ਹੋਈ ਆ ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਦੀਆਂ ਪੰਜਾਬ ਪੱਖੀ ਨੀਤੀਆਂ ਦੀ ਜਿਹੜੀ ਉਹ ਜਿੱਤ ਹੋਈ ਆ ਪਿਛਲੇ 2.5 ਸਾਲ ਦੇ ਵਿੱਚ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਲਈ ਜਿਹੜੇ ਕੰਮ ਕੀਤੇ ਸੀਗੇ ਉਹਦਾ ਇੱਕ ਬਹੁਤ ਵੱਡਾ ਫਤਵਾ ਔਰ ਜਿਹੜੀਆਂ ਉਹਨਾਂ ਵਾਲੀਆਂ ਬਾਕੀ ਜਿਮਨੀ ਚੋੜਾਂ ਉਹ ਵੀ ਆਮ ਆਦਮੀ ਪਾਰਟੀ ਇਸੇ ਤਰ੍ਹਾਂ ਜਿਹੜਾ ਉਹ ਜਿੱਤੂਗੀ ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵਧਾਈ ਦਿੰਦਾ ਬੀਜਪੀ ਨੇ ਜੇਲ੍ਹ ਤੋਂ ਨਜ਼ਰਬੰਦ ਕੀਤੇ ਸਾਡੇ ਕੌਮੀ ਕੰਵਿੰਨਰ ਅਰਵਿੰਦ ਕੇਰਿਵਾਜੀ ਨੂੰ ਵਧਾਈ ਦਿੰਦਾ ਡਾਕਟਰ ਸੰਦੀਪ ਪਾਠਕ ਜੀ ਨੂੰ ਵਧਾਈ ਦਿੰਦਾ ਸਾਡੇ ਪਾਰਟੀ ਦੇ ਆਗੂਆਂ ਨੇ ਜਿਨ੍ਹਾਂ ਨੇ ਉੱਥੇ ਕੰਮ ਕੀਤਾ ਸਾਡੇ ਐਮਐਲਏ ਸਾਹਿਬਾਨ ਸਾਡੇ ਮੰਤਰੀ ਸਾਹਿਬਾਨ ਸਾਡੇ ਚੇਅਰਮੈਨ ਸਾਹਿਬ ਸਾਡੀ ਪਾਰਟੀ ਦੇ ਕਈ ਵਰਕਰ ਸੀਗੇ ਜਿਹੜੇ ਵਿਚਾਰੇ 20 ਦਿਨ ਲਗਾਤਾਰ ਕੰਮ ਕਰਦੇ ਉਹਨਾਂ ਨੂੰ ਸਭ ਨੂੰ ਔਰ ਮੈਂ ਸਭ ਤੋਂ ਵੱਧ ਵਧਾਈ ਦਿੰਦਾ ਵੈਸਟ ਦੇ ਲੋਕਾਂ ਨੂੰ ਜਿਨ੍ਹਾਂ ਨੇ ਆਪਣਾ ਕੀਮਤੀ ਵੋਟ ਜਿਹੜਾ ਉਹ ਮਾਨ ਸਾਹਿਬ ਦੀਆਂ ਨੀਤੀਆਂ ਲਈ ਪਾਇਆ ਔਰ ਅੱਸੀ ਸਾਡੇ ਦੇ ਇੱਕ ਹੋਰ ਜੁਮੇ ਦੀ ਵਧ ਗਈ ਆ ਕਿ ਅਸੀਂ ਜਿਹੜਾ ਪੰਜਾਬ ਦੇ ਲੋਕਾਂ ਦਾ ਵਿਕਾਸ ਜਿਹੜਾ ਉਹ ਹੋਰ ਕਰਨਾ ਮਾਨ ਸਾਹਿਬ ਦੀਆਂ ਨੀਤੀਆਂ ਨੂੰ ਜਿਹੜਾ ਕਰ ਕਰ ਖੜਨਾ ਸੋ ਮੇਰੀ ਸਭ ਨੂੰ ਬਹੁਤ ਬਹੁਤ ਵਧਾਈ ਸਰਦ ਸਾਬ ਜਿੱਦਾਂ ਵਿਰੋਧੀ ਤਾਂ ਜੱਸ ਦੇ ਸੀਗੇ ਸੀਐਮ ਸਾਹਿਬ ਉਥੇ ਜਲੰਧਰ ਸ਼ਿਫਟ ਹੋ ਗਏ ਨੇ ਸਰਕਾਰ ਕਿਵੇਂ ਚੱਲੂਗੀ ਇਹ ਗਲੇਜ ਪ੍ਰਚਾਰ ਹੋ ਰਿਹਾ ਜਿਹੜੇ ਵਿਰੋਧੀ ਸੀਗੇ ਮੇਰੀ ਗੱਲ ਧਿਆਨ ਨਾਲ ਸੁਣੋ ਮਾਨ ਸਾਹਿਬ ਨੇ ਕਿਹਾ ਕਿ ਮੈਂ ਆਪਣਾ ਘਰ ਉਹ ਨਾ ਲਿਆ ਕਿਰਾਏ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਕੱਲਾ ਵੈਸ ਵੀ ਜੋੜ ਕਰਕੇ ਕਰ ਲੈ ਦੇ ਉਹਨਾਂ ਨੇ ਕਿਹਾ ਕਿ ਮਾਜੇ ਤੇ ਦਬਾਬੇ ਦੇ ਜਿਹੜੇ ਸਾਡੇ ਲੋਕ ਨੇ ਸਾਡੇ ਵਲੰਟੀਅਰ ਨੇ ਪਾਰਟੀ ਦੇ ਸਾਥੀ ਨੇ ਉਹਨਾਂ ਦੇ ਕਮਕਾੜਾਂ ਵਾਸਤੇ ਪੱਕੇ ਤੌਰ ਤੇ ਉਹਨਾਂ ਨੇ ਕੰਮ ਲਿਆ ਤੇ ਪ੍ਰਤਾਪ ਬਾਜਵਾ ਕਹਿੰਦਾ ਸੀਗਾ ਕਿ 13 ਤਰੀਕ ਨੂੰ ਵੈਸਟ ਦੇ ਲੋਕ ਜਿਹੜੇ ਆ ਭਗਵੰਤ ਮਾਨ ਦਾ ਮੰਝਾ ਇੱਥੋਂ ਚੁੱਕ ਕੇ ਸਤੌ ਵਿੱਚ ਨਾ ਦੇਣਗੇ ਸੋ ਮੈਂ ਅੱਜ ਕਾਂਗਰਸੀਆਂ ਨੂੰ ਕਹਿੰਦਾ ਕਿ ਕਾਂਗਰਸੀ ਪ੍ਰਤਾਪ ਬਾਜਵੇ ਦਾ ਚੰਡੀਗੜ੍ਹ ਦੇ ਦਫ਼ਤਰ ਚੋਂ ਮੰਝਾ ਚੁੱਕ ਕੇ ਤਾਂ ਨੂੰ ਆਨ ਮੈਂ ਸ਼ੰਭਰੇ ਵਿੱਚ ਢਾ ਕੇ ਆਉਣ ਜਿੱਥੇ ਬੰਦਾ ਬੰਦਾ ਬੜੀ ਦੂਦ ਉਹਨੂੰ ਪਤਾ ਲੱਗੇ ਕਿ ਕਿੱਦਾਂ ਇਦਾਂ ਦੇ ਕਮੈਂਟ ਕਰੀਦੇ ਆ ਬਾਜੇ ਦਾ ਮੰਝਾ ਚੁੱਕਣ ਲਈ ਤਿੰਨ ਚਾਰ ਬੰਦਿਆਂ ਦੀ ਲੋੜ ਨਹੀਂ 10 15 ਕਾਂਗਰਸੀਆਂ ਦੀ ਲੋੜ ਪਊਗੀ ਉਹਨਾਂ ਨੂੰ ਹੁਣੇ ਆਪਣਾ ਉੱਥੋਂ ਦਾ ਮੰਝਾ ਚੁੱਕਣਾ ਚਾਹੀਦਾ ਤਾਂ ਰਾਵੀ ਦਰਿਆ ਦੇ ਕੰਢੇ ਕਾਨੂੰਨਾਂ ਦੀ ਸ਼ੰਭ ਵਿੱਚ ਢਾਕੇ ਆਉਣਾ ਚਾਹੀਦਾ ਜਿਹੜੇ ਇੱਕ ਮਿੰਟ ਕਰਦੇ ਸੀਗੇ ਹੁਣ ਕਾਂਗਰਸਾਰੇ ਕਹਿਣਾ ਕਿ ਕਿਤਨਾ ਕਿਤੇ ਐੀਵੀਐਮ ਦੇ ਵਿੱਚ ਹਰਫੇ ਜੀ ਹੋਈਆ ਪਿਛਲੇ 2 ਦਿਨ ਤੋਂ ਆਮ ਆਦਮੀ ਪਾਰਟੀ ਨੇ ਹਰ ਤਰ੍ਹਾਂ ਦਾ ਹੱਥ ਕੰਡਾ ਨਿਲੰਦਰ ਦੇ ਵਿੱਚ ਬਣਾਇਆ ਉਹ ਕੀ ਕਹਿੰਦੇ ਉਹਨਾਂ ਦਾ ਛੱਡੋ ਉਹਨਾਂ ਉਹਨਾਂ ਬੜਾ ਕੁਝ ਕਹਿਣਗੇ ਜਦੋਂ ਉੱਥੋਂ ਚੰਨੀ ਜੀ ਪੌਣੇ 2 ਲੱਖ ਦੇ ਲੀਡਰਾਂ ਜਿੱਤੇ ਉਦੋਂ ਐਵੀਐਮ ਚ ਝਗੜਾ ਹੋਇਆ ਸੀ ਕਾਂਗਰਸੀਆਂ ਦੀ ਕੀ ਗੱਲ ਕਾਂਗਰਸ ਸੱਦ ਕਾ ਪਿੱਛਾ ਦਾ ਸੀ ਕਹਿੰਦੇ ਸੀ ਕਿ ਲੋਕ ਸਭਾ ਦੇ ਮੁੱਦੇ ਹੋਰ ਨੇ ਸਟੇਟ ਦੇ ਮੁੱਦੇ ਹੋਰ ਨੇ ਅਸੀਂ ਤੁਹਾਨੂੰ ਕਹਿ ਰਹੇ ਹਾਂ ਜਿਹੋ ਸਟੇਟ ਦੀਆਂ ਚੋੜਾ ਹੋਣ ਗਿਆ ਤੁਸੀਂ ਦੇਖਿਓ ਲੋਕ ਮਾਨਸਾਹਬ ਦੇ ਹੱਕ ਦੇ ਵਿੱਚ ਕਿੰਦਾ ਵੋਟਾ ਪਾਉਂਦੇ ਆ ਜਦੋਂ ਨੈਸ਼ਨਲ ਇਸ਼ੂ ਦੇ ਉਦੋਂ ਹੋਰ ਚੀਜ਼ਾਂ ਹੁੰਦੀਆਂ ਜਦੋਂ ਸਟੇਟ ਦੇ ਇਸ਼ੂ ਆ ਤਾਂ ਹੋਰ ਚੀਜ਼ਾਂ ਹੁੰਦੀਆਂ ਸੋ ਅੱਜ ਦਾ ਜਿਹੜਾ ਫਤਵਾ ਵਿਰੋਧੀਆਂ ਦੇ ਮੂੰਹ ਦੇ ਉੱਤੇ ਇੱਕ ਕਰਾਰੀ ਚਪੇੜ ਹੈ ਜੱਖੜ ਸਾਹਿਬ ਚੰਨੀ ਸਾਹਿਬ ਇਹ ਜਿਹੜੇ ਬੰਦੇ ਬੇਤੁਕੀਆਂ ਸਟੇਟਮੈਂਟਾਂ ਦਿੰਦੇ ਜਿਹੜਾ ਕਹਿੰਦਾ ਜੀ ਜੜੇ ਵੀ ਸੁਣਨੇ ਲੈਂਦੇ ਸਰਕਾਰ ਟੁੱਟ ਜਾਣੀ ਹੈ ਜੀ ਮਾਨ ਨੂੰ ਗੱਡੀ ਤੋਂ ਲਾ ਦੇਣਾ ਉਹਨਾਂ ਦੇ ਮੂੰਹ ਤੇ ਵੀ ਇੱਕ ਕਰਾਰੀ ਚ ਮੇੜ ਮਾਨ ਸਾਹਿਬ ਆ ਪੰਜ ਦੀ ਅਗਲੇ 5 ਸਾਲ ਵੀ ਆਉਣ ਵਾਲੇ 10 ਸਾਲ ਮਾਨ ਸਾਹਿਬ ਨੂੰ ਕੋਈ ਗੱਡੀ ਤੋਂ ਨਹੀਂ ਲਾ ਸਕਦਾ ਪੰਜਾਬ ਦੇ ਲੋਕ ਉਹਨਾਂ ਦਾ ਪ੍ਰਚਾਰ ਕਰਦੇ ਆ ਜਿਨ੍ਹਾਂ ਲੋਕਾਂ ਨੇ ਇਦਾਂ ਦਾ ਪ੍ਰਚਾਰ ਕੀਤਾ ਸੀ ਉਹਨਾਂ ਦੇ ਮੂੰਹ ਦੇ ਉੱਤੇ ਕਰਵਾ ਦਾ ਇੱਕ ਥੱਪੜ ਆ ਬਹੁਤ ਵੱਡਾ ਥੈਂਕ ਯੂ